ਦੋਸਤੋ, ਕਲੇਸ਼ ਲਗਭਗ ਹਰ ਘਰ, ਹਰ ਜ਼ਿੰਦਗੀ ਦਾ ਹਿੱਸਾ ਹੈ, ਪਰ ਹਸਬੈਂਡ ਵਾਈਫ ਦਾ ਰਿਲੇਸ਼ਨਸ਼ਿਪ ਜਿਹੜੀ ਹੈ ਲਾਈਫ ਟਾਈਮ ਹੋਣ ਕਰਕੇ ਇਹਦੇ ਵਿੱਚ ਇਹਦੀ ਐਗਜ਼ਿਸਟੈਂਸ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਜ਼ਰੂਰੀ ਨਹੀਂ ਹੈ ਵੀ ਇਹ ਹਰ ਜਨਾਨੀ ਦੇ ਤੇ ਹਰ ਬੰਦੇ ਦੇ ਸੁਭਾਅ ਵਿੱਚ ਸ਼ਾਮਲ ਹੋਵੇ। ਇਹਦੇ ਪਿੱਛੇ ਕਾਰਨ ਮੇਜਰ ਦੋ ਨੇ ਵੀ ਜਾਂ ਤਾਂ ਜਿਹੜਾ ਬੰਦਾ ਤੁਹਾਡੇ ਨਾਲ ਕਲੇਸ਼ ਕਰਦਾ, ਜਾਂ ਤਾਂ ਉਹ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਤੁਸੀਂ ਉਹਨੂੰ ਸਮਾਂ ਨਹੀਂ ਦੇ ਰਹੇ, ਜਾਂ ਉਹ ਤੁਹਾਨੂੰ ਬਹੁਤ ਜ਼ਿਆਦਾ ਨਫ਼ਰਤ ਕਰਦਾ ਵੀ ਉਹ ਤੁਹਾਨੂੰ ਦੇਖਣਾ ਹੀ ਨਹੀਂ ਚਾਹੁੰਦਾ। ਤੀਸਰਾ ਕਾਰਨ ਇਹਦੇ ਵਿੱਚ ਇੱਕ ਹੋਰ ਹੈ, ਉਹ ਹੈ ਦੋਨਾਂ ਵਿੱਚੋਂ ਕਿਸੇ ਇੱਕ ਦਾ ਨਿਕੰਮਾਪਣ। ਹੁਣ ਆਪਾਂ ਆ ਜਾਈਏ ਮੈਨ ਵਰਸਸ ਵੂਮੈਨ। ਦੋਨਾਂ ਦੇ ਵਿੱਚੋਂ ਬੰਦੇ ਦੀ Capacity ਜ਼ਿਆਦਾ ਹੁੰਦੀ ਹੈ ਕਿ ਤੀਵੀਂ ਦੀ Capacity ਜ਼ਿਆਦਾ ਹੁੰਦੀ ਹੈ? ਬੰਦਾ ਦੇਖੋ ਜੀ, ਜਵਾਨੀ ਵਿੱਚ ਜਿੰਨਾ ਮਰਜ਼ੀ ਕਲੇਸ਼ੀ ਹੋਵੇ, 50 ਕੁ ਸਾਲ ਤੱਕ ਪਹੁੰਚਦੇ ਪਹੁੰਚਦੇ ਉਹ ਕਲੇਸ਼ ਤੋਂ ਲਗਭਗ ਪਾਸਾ ਵੱਟ ਜਾਂਦਾ। ਪਰ ਜਿਹੜੀ ਜਨਾਨੀ ਹੈ, ਇਹ ਮਰਦੇ ਦਮ ਤੱਕ ਕਲੇਸ਼ ਕਰ ਸਕਦੀ ਹੈ, ਅਕੋਰਡਿੰਗ ਟੂ ਸੋਕਰੇਟੀਜ਼, ਕਿਉਂਕਿ ਜਿਹੜੀ ਤੀਵੀਂ ਦੀ Capacity ਹੈ ਉਹ ਬੰਦੇ ਨਾਲੋਂ ਲਗਭਗ 5 ਗੁਣਾ ਜ਼ਿਆਦਾ ਹੈ।